ਕਹਿੰਦਾ ਆ ਜਾ ਮੁੰਡਿਆ ਰੂਟ ਸੁਣਾਵਾਂ, ਲੱਗਦਾ ਨਵਾਂ ਟਰੱਕ ਤੇ ਚੜ੍ਹਿਆ ਏ। ਦੇਖਣ ਨੂੰ ਦਿਲ ਤੇਰਾ ਵੱਡਾ ਲੱਗਦਾ ਜੇ ਰੂਟ ਟੋਰਾਂਟੋ ਵਾਲਾ ਤੈਂ ਫੜਿਆ ਏ। ਵਿਨੀਪੈਗ ਤੋਂ ਚੱਲੀਂ ਮਿੱਤਰਾ ਟੈਂਕ ਨੂੰ ਫੁੱਲ ਕਰਾ ਕੇ, ਕੌਫੀ ਚੱਕੀਂ ਜਾ ਕੇ ਡਰੈਡਨ, ਜੇ ਲੋੜ ਪਈ ਤਾਂ ਤੇਲ ਪਵਾ ਲਈਂ ਨਿਪੀਗਨ ਜਾ ਕੇ। ਡਬਲ ਹਾਈਵੇ ਆਊਗਾ ਪਹਿਲਾਂ, ਖਿੱਚੀਂ ਰੱਬ ਦਾ ਨਾਮ ਧਿਆ ਕੇ, ਇਮਤਿਹਾਨ ਤੇਰਾ ਹੋਊ ਸਟਾਰਟ ਸਿੰਗਲ ਹਾਈਵੇ ਉੱਤੇ ਆ ਕੇ। ਬਚ ਕੇ ਚੱਲੀਂ ਜੱਟਾ ਬਚ ਕੇ ਡਾਊਨ ਹਿੱਲਾਂ ਵਾਲੀ ਸ਼ਤਰੰਜ ਚੋਂ, ਜੇ ਤੂੰ ਚਾਹੁੰਨਾ ਦਰਸ਼ਨ ਦੇਵਤਿਆਂ ਦੇ ਤਾਂ ਸਪੀਡ ਟਪਾ ਲਈਂ ਇੱਕ ਸੌ ਪੰਜ ਤੋਂ। ਦੇਖਣ ਨੂੰ ਪੂਰਾ ਸ਼ੌਂਕੀ ਲੱਗਦਾ, ਕੰਨ ਨੱਤੀਆਂ ਥੱਲੇ ਜਾਰਡਨ ਆ, ਰੁਕੀਂ ਜਾ ਕੇ ਨਿੱਪੀਗਨ ਪੈਟਰੋ ਤੇ, ਨਾਲ ਹੀ ਉਹਦੇ ਜਮਾਂ ਟਿਮ ਹੌਟਨ ਆ। ਮਾਰੀਂ ਲੈਫਟ ਫਿਰ ਪੁਲ ਟੱਪ ਕੇ ਕਿਤੇ ਲੰਘ ਨਾ ਜਾਵੀਂ ਸਿੱਧਾ, ਉਹ ਵੱਜਦਾ ਹਿੱਲੀ ਹਾਈਵੇ ਸਤਾਰਾਂ ਜੋ ਟਰੱਕਾਂ ਦਾ ਪਵਾਉਂਦਾ ਗਿੱਧਾ। ਅੱਗੇ ਫਿਰ ਪਹਾੜੀਆਂ ਮਿੱਤਰਾ, ਪਾ ਲਈਂ ਹੱਥ ਸਟੀਅਰਿੰਗ ਨੂੰ ਟਾਈਟ, ਨਾਲ ਆਊ ਤੇਰੇ ਲੇਕ ਸੜਕ ਦੇ, ਫਿਰ ਉੱਥੇ ਪਾਵੇਂਗਾ ਤੂੰ ਸਨੈਪਚੈਟ। ਟੱਪ ਕੇ ਏਰੀਆ ਹਿੱਲੀ ਅੱਗੇ ਆ ਜਾਣਾ ਰਾਹ ਫਿਰ ਗੁੱਡ, ਫੋਨ ਨਾ ਐਵੇਂ ਲਾਈਂ ਕਿਸੇ ਨੂੰ, ਰੇਂਜ ਰੂੰਜ ਜਾਣੀ ਸਭ ਤੇਰੀ ਉੱਡ। ਲੌਂਗ ਲੇਕ ਫਿਰ ਆ ਕੇ ਜੱਟਾ ਪਹੁੰਚ ਜਾਣਾ ਤੂੰ ਸੈਂਟਰ 'ਚ, ਰੱਖੀਂ ਭਰੋਸਾ ਆਪਣੇ ਤੇ, ਐਵੇਂ ਬਲੀਵ ਨਾ ਕਰੀਂ ਕਿਸੇ ਦੇ ਫੈਂਟਰ 'ਚ। ਇਹ ਪੇਸ਼ੈਂਸ ਵਾਲਾ ਵਰਕ ਆ ਮਿੱਤਰਾ, ਵੇਟਿੰਗ ਪਈ ਤੋਂ ਨਾ ਕਰੀਂ ਐਵੇਂ ਫਾਈਟ, ਮੰਗ ਕੇ ਭਲਾ ਸਰਬੱਤ ਦਾ ਫਿਰ ਕੋਕਰੇਨ ਤੋਂ ਮਾਰ ਲਈਂ ਤੂੰ ਰਾਈਟ। ਪੰਪ ਬੜੇ ਤੈਨੂੰ ਆਉਣੇ ਜਦੋਂ ਤੂੰ ਪਹੁੰਚ ਜਾਣਾ ਤੂੰ ਨਾਰਥ ਬੇ, ਬਿਨਾਂ ਕੰਮ ਤੋਂ ਫਸਾ ਜਾਂਦੀਆਂ ਆ ਲੈਫਟ ਮੰਗਣ ਵਾਲੀਆਂ ਤੋਂ ਪਰਾਂ ਹੀ ਰਹੇ। ਪਹੁੰਚ ਜਾਣਾ ਤੂੰ ਬੈਰੀ ਜਦ ਫਿਰ ਲੈ ਲਈਂ ਹਾਈਵੇ ਚਾਰ ਸੌ। ਨੁਕਸਾਨ ਫਾਇਦੇ ਸਭ ਚੱਲਦੇ ਰਹਿਣੇ, ਬਸ ਰੱਬ ਦਾ ਮੰਨੀਂ ਭਾਣਾ, ਸਿੱਧਾ ਸਿੱਧਾ ਬਸ ਯਾਰਾ ਜਾਈ ਜਾਣਾ, ਫਿਰ ਟੋਰਾਂਟੋ ਦਿਸਣ ਤੈਨੂੰ ਲੱਗ ਜਾਣਾ। ਗਿਆਰਾਂ ਹਾਈਵੇ ਤੇ ਟਰੱਕ ਚਲਾਉਣਾ ਇਹ ਖੇਡ ਨਹੀਂ ਕੋਈ ਜਵਾਕਾਂ ਦਾ, ਜਦ ਖਹਿੰਦੇ ਆ ਸ਼ੀਸ਼ਿਆਂ ਨਾਲ ਸ਼ੀਸ਼ੇ ਫਿਰ ਹਿਸਾਬ ਨਹੀਂ ਰਹਿੰਦਾ ਵਾਟਾਂ ਦਾ। ਉਮਰ ਸਾਰੀ ਨਹੀਂ ਆਉਂਦੀ ਡਰਾਈਵਰੀ, ਢਾਲੀ ਵਾਲਾ ਪਏ ਆ ਇੱਥੇ ਪਰੇ ਤੋਂ ਪਰੇ, ਬਸ ਤੂੰ ਹੱਕ ਨਾ ਮਾਰੀਂ ਕਿਸੇ ਦਾ, ਬਾਕੀ ਬਾਬਾ ਮਿਹਰ ਕਰੇ, ਬਾਕੀ ਬਾਬਾ ਮਿਹਰ ਕਰੇ।